ਲਓ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਮੇਰੀ ਜਿਹੜੀ ਡੇਲੀ ਦੀ ਰੂਟੀਨ ਦੀ ਖੁਰਾਕ ਆ, ਉਹ ਕੀ ਆ, ਜਿਹਦੇ ਵਿੱਚ ਦੇਖੋ ਖਸਖਸ ਤੇ ਬਦਾਮ, ਹਰੀ ਇਲਾਚੀ, ਹੋਰ ਵੀ ਸਮਾਨ ਹੈ ਜੋ ਕਿ ਉਸ ਤੋਂ ਬਾਅਦ ਮੈਂ ਕੱਦੂ ਦੇ ਬੀਜ, ਇਹ ਦੇਖੋ। ਫਿਰ ਉਸ ਤੋਂ ਬਾਅਦ ਵਿੱਚ ਜਿਹੜੇ ਐਕਸਟਰਾ ਮੈਂ ਪਾਉਣਾ, ਉਹ ਇੱਕ ਮੈਂ ਕੁਝ ਮਿਕਸ ਕੀਤਾ ਹੋਇਆ ਮਟੀਰੀਅਲ ਲਿਆਂਦਾ ਤੇ ਕੁਝ ਕਾਜੂ ਵਗੈਰਾ ਮੈਂ ਆਪਣੇ ਕੋਲੋਂ ਮਤਲਬ ਐਕਸਟਰਾ ਪਾਉਣਾ, ਜਿਹਦੇ ਵਿੱਚ ਹੋ ਗਏ ਬਦਾਮ, ਬਦਾਮ ਜਿਹਦੇ ਵਿੱਚ ਪਹਿਲਾਂ ਵੀ ਗੁਰਬੰਦੀ ਬਦਾਮ ਪਏ ਹੋਏ ਆ। ਤੇ ਫਿਰ ਉਸ ਦੇ ਵਿੱਚ ਹੈਗੇ ਆ ਗੁਲਾਬ ਦੇ ਫੁੱਲ, ਦੇਖੋ ਗੁਲਾਬ ਦੇ ਫੁੱਲ। ਫਿਰ ਉਸ ਤੋਂ ਬਾਅਦ ਵਿੱਚ ਹੈਗੀ ਹੈ ਥੋੜੀ ਸੌਂਫ। ਉਸ ਤੋਂ ਬਾਅਦ ਹੈਗੀ ਹੈ ਹਰੀ ਇਲਾਚੀ, ਜੋ ਕਿ ਇਲਾਚੀ ਪਹਿਲਾਂ ਵੀ ਉਹਦੇ ਵਿੱਚ ਮਿਕਸ ਹੈਗੀ ਆ। ਇਹ ਚੀਜ਼ਾਂ ਸਾਰੀਆਂ ਮੈਂ ਤਕਰੀਬਨ ਡੇਲੀ ਰੋਜ਼ ਰੂਟੀਨ ਵਾਈਜ਼ ਮੈਂ ਪੀਣਾ। ਆ ਦੇਖੋ, ਮੇਰਾ ਜੋ ਮਟੀਰੀਅਲ ਹੈ ਮੈਂ ਸਾਰਾ ਖਰੀਦ ਕੇ ਰੱਖਿਆ ਹੋਇਆ ਵਾ ਤੇ ਹਰ ਚੀਜ਼ ਮੈਂ ਆਪਣੇ ਕੋਲ ਆਪਣੀ ਰੂਟੀਨ ਵਾਈਜ਼ ਜੋ ਵੀ ਮੈਂ ਪੀਣਾ ਬਣਾ ਕੇ ਸ਼ਰਦਾਈ, ਉਹ ਮੈਂ ਕੋਲ ਰੱਖਦਾ ਆਪਣੇ। ਤੇ ਉਹ ਜੋ ਵੀ ਅੱਜ ਮੈਂ ਭਿਉਂ ਕੇ ਰੱਖਣ ਲੱਗਿਆ ਤੇ ਉਹ ਮੈਂ ਕੱਲ ਤੁਹਾਨੂੰ ਇਹਦੇ ਵਿੱਚ ਸਾਰੀ ਜੋ ਵੀ ਹੈਗੀ ਆ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂਗਾ। ਇਹ ਜਦੋਂ ਵੀ ਮੈਂ ਪਿਛਲੇ ਮਹੀਨੇ ਇਹ ਮਟੀਰੀਅਲ ਸਾਰਾ ਲਿਆਂਦਾ ਸੀ ਨਾ, ਕੋਈ ਮੈਨੂੰ 4500 ਰੁਪਏ ਦਾ ਮਤਲਬ ਟੋਟਲ ਸਾਰਾ ਇਕੱਠਾ ਮਤਲਬ ਮੈਂ ਲਿਆਂਦਾ ਸੀਗਾ, ਤੇ ਜਿਹਦੇ ਵਿੱਚੋਂ ਹੁਣ ਬਸ ਇੰਨਾ ਕੁ ਮਟੀਰੀਅਲ ਰਹਿ ਗਿਆ ਤੇ ਮੈਂ ਇਹਨੂੰ ਕੋਈ 20 ਕੁ ਦਿਨ ਪੀਤਾ ਤੇ ਬਸ ਹੁਣ ਇੰਨਾ ਕੁ ਮਟੀਰੀਅਲ ਰਹਿ ਗਿਆ ਤੇ ਉਸ ਤੋਂ ਬਾਅਦ ਵਿੱਚ ਹੁਣ ਮੈਂ ਅੱਗੋਂ ਫਿਰ ਲਿਆਉਂਗਾ। ਤੇ ਇਹ ਮਟੀਰੀਅਲ ਹੈ ਜਿਹੜਾ ਮੈਂ ਆਪਣੀ ਸ਼ਰਦਾਈ ਵਾਸਤੇ ਰੂਟੀਨ ਵਾਈਜ਼ ਯੂਜ਼ ਕਰਦਾ। ਲਓ ਜੀ, ਆਪਣੀ ਜਿਹੜੀ ਆਪਾਂ ਸ਼ਰਦਾਈ ਭਿਓਈ ਸੀ, ਉਹ ਹੁਣ ਆਪਣੀ ਬਿਲਕੁਲ ਤਿਆਰ ਹੋ ਗਈ ਹੈ ਤੇ ਅਸੀਂ ਇਹਨੂੰ ਹੁਣ ਕਰਦੇ ਹਾਂ ਗ੍ਰਾਈਂਡ, ਤੇ ਗ੍ਰਾਈਂਡ ਕਰਕੇ ਸਾਰੀ ਤੇ ਫਿਰ ਆਪਾਂ ਨਵੇਂ ਸਿਰੇ ਤੋਂ ਜੋ ਵੀ ਮਤਲਬ ਹੈਗਾ ਵਾ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿੱਦਾਂ ਮਤਲਬ ਕਿ ਤਿਆਰ ਹੁੰਦੀ ਹੈ। ਉਹ ਫਿਰ ਅਸੀਂ ਤੁਹਾਨੂੰ ਹੁਣ ਦਿਖਾਉਂਦੇ ਹਾਂ। ਹੁਣ ਅਸੀਂ ਇਹਦੇ 'ਚ ਪਾਇਆ ਗੁੜ। ਗੁੜ ਆਪਾਂ ਜ਼ਿਆਦਾ ਨਹੀਂ ਪਾਇਆ, ਬਸ ਹਿਸਾਬ ਕਿਤਾਬ ਦਾ ਹੀ ਇਹਨੂੰ ਮਤਲਬ ਕਿ ਯਾਨੀ ਵਿੱਚ ਪਾਇਆ, ਜਿੰਨਾ ਕੁ ਮੇਰੇ ਹੱਥ 'ਚ ਫੜਿਆ, ਇਸ ਤੋਂ ਥੋੜਾ ਜਿਹਾ ਜ਼ਿਆਦਾ ਆਪਾਂ ਗੁੜ ਇਹਦੇ ਵਿੱਚ ਪਾਇਆ। ਤੇ ਹੁਣ ਗੁੜ ਨੂੰ ਵੀ ਆਪਾਂ ਨਾਲ ਗ੍ਰਾਈਂਡ ਕਰਾਂਗੇ। ਹੁਣ ਇਹਦਾ ਲਿਕੁਇਡ ਬਣ ਕੇ ਹੋ ਚੁੱਕਿਆ ਪੂਰਾ ਤਿਆਰ ਤੇ ਹੁਣ ਇਹਨੂੰ ਲਾਵਾਂਗੇ ਛਾਣਾ। ਛਾਣਾ ਲਾਉਣ ਤੋਂ ਬਾਅਦ ਵਿੱਚ ਪਤਾ ਲੱਗੇਗਾ ਵੀ ਇਹਦਾ ਕਲਰ ਕੀ ਹੈ ਤੇ ਇਹਦੇ ਵਿੱਚ ਜੋ ਮਟੀਰੀਅਲ ਪਾਇਆ ਉਹਦੇ ਵਿੱਚੋਂ ਨਿਕਲਿਆ ਕੀ ਹੈ। ਇਹ ਤੁਹਾਨੂੰ ਮੈਂ 2 ਮਿੰਟ ਬਾਅਦ ਦਿਖਾ ਰਿਹਾ ਕਿ ਕੀ ਬਣਿਆ। ਇਹ ਮੇਰੀ ਜਿਹੜੀ ਡੇਲੀ ਦੀ ਖੁਰਾਕ ਹੈ ਰੂਟੀਨ ਵਾਈਜ਼, ਕਿ ਮੈਂ ਤੁਹਾਨੂੰ ਇਹੀ ਗੱਲ ਕਹੂੰਗਾ ਕਿ ਰੂਟੀਨ ਵਾਈਜ਼ ਇਹ ਚੀਜ਼ਾਂ ਜ਼ਰੂਰ ਲਿਆ ਕਰੋ।
ਲਓ ਜੀ, ਬਣ ਕੇ ਹੋ ਗਈ ਤਿਆਰ ਸ਼ਰਦਾਈ। ਲਓ ਜੀ, ਇਹਦਾ ਵੇਖੋ ਤੇ ਚੈੱਕ ਕਰੋ। ਇਹ ਹੈ ਸ਼ਰਦਾਈ ਦਾ ਗਲਾਸ, ਜਿਹਨੂੰ ਅਸੀਂ ਡੇਲੀ ਰੂਟੀਨ ਵਾਈਜ਼ ਪੀਂਦੇ ਆ। ਇਹ ਹੈ। ਤੇ ਹੁਣ ਮਾਰੀ ਮੇਰੇ ਨੂੰ ਕੈਮਰਾ ਮੇਰੇ। ਹੁਣ ਤੁਹਾਨੂੰ ਮੈਂ ਪੀ ਕੇ ਦਿਖਾਉਣਾ ਇਹਦੇ ਵਿੱਚ ਬੈਨੀਫਿਟ ਕੀ ਹੁੰਦੇ ਆ ਤੇ ਇਹਦਾ ਪੀਣ ਦਾ ਮਜ਼ਾ ਕੀ ਆ। ਇੱਕਦਮ ਵਧੀਆ, ਓਕੇ।